ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਤੇ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਅ, ਤੁਹਾਡੇ ਸਨਮੁਖ ਹੋਏ ਹਾਂ ਜੀ। ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਜੀ, ਉਹ ਵਿਸ਼ਾ ਹੈ ਕਿ ਤੀਲਾਂ ਨੂੰ ਬੁਝਾ ਦਿੱਤਾ ਜਾਂਦਾ ਹੈ ਦੀਵਾ ਜਗਣ ਤੋਂ ਬਾਅਦ। ਦੋਸਤੋ, ਅਕਸਰ ਨਾ ਸਾਡੇ ਜਿਹੜੀ ਜ਼ਿੰਦਗੀ ਹੈ, ਉਸ ਜ਼ਿੰਦਗੀ ਦੇ ਵਿੱਚ ਅ, ਮੇਰੇ ਖਿਆਲ ਨਾਲ ਕਾਫੀ ਪਰਸੈਂਟੇਜ ਸਾਡੀਆਂ ਟੈਨਸ਼ਨਾਂ ਜਿਹੜੀਆਂ ਅਸੀਂ ਲੈਂਦੇ ਹੁੰਦੇ ਆ ਜਾਂ ਦਿਮਾਗ ਤੇ ਵਜ਼ਨ ਬਹੁਤ ਪਾ ਲੈਂਦੇ ਹੁੰਦੇ ਆ, ਉਹਦੇ ਵਿੱਚੋਂ ਕਾਫੀ ਪਰਸੈਂਟੇਜ ਨਾ ਇਸ ਤਰ੍ਹਾਂ ਦੀਆਂ ਗੱਲਾਂ ਦੀ ਹੁੰਦੀ ਹੈ ਜਿਹਦੇ ਵਿੱਚ ਅਕਸਰ ਅਸੀਂ ਕਹਿੰਦੇ ਹੁੰਦੇ ਆ ਕਿ ਮੈਂ ਨਾ ਫਲਾਣਾ ਸਿੰਘ ਲਈ ਇੰਨਾ ਕੁਝ ਕੀਤਾ ਸੀ ਤੇ ਉਹ ਉਹ ਜਿਹੜਾ ਅ- ਅੱਜ ਮੈਨੂੰ ਭੁੱਲ ਗਿਆ ਜਾਂ ਹੁਣ ਮੈਨੂੰ ਪੁੱਛਦਾ ਨਹੀਂ, ਹੁਣ ਮੈਨੂੰ ਇਹ ਨਹੀਂ ਕਰਦਾ। ਦੋਸਤੋ, ਇੱਕ ਗੱਲ ਨਾ ਹਮੇਸ਼ਾ ਧਿਆਨ 'ਚ ਰੱਖਣਾ ਹੈ, ਅਸੀਂ ਨਾ ਆਪਣੇ ਪੁਰਾਣੇ ਮਤਲਬ ਬਹੁਤ ਜੇ ਤੁਸੀਂ ਆਪਣੇ ਪਿਛਲੇ ਦਸ ਵੀਹ ਸਾਲਾਂ ਤੋਂ ਅਹ, ਦੇਖੋ ਕਿਤੇ ਨਾ ਕਿਤੇ ਜਾ ਕੇ ਤੇ ਉਹਦੇ ਵਿੱਚ ਤੁਸੀਂ ਕੱਢੋ ਇਹ ਕਿ ਕਿੰਨੇ ਕੁ ਲੋਕਾਂ ਨੇ ਤੁਹਾਡੇ ਨਾਲ ਇਹ ਗੱਲ ਕੀਤੀ ਹੈ ਅੱਜ ਤੱਕ ਹਮ, ਕਿ ਅਹ, ਮੇਰੇ ਨਾਲ ਇਹ ਹੋਇਆ ਜੀ, ਮੈਂ ਫਲਾਣੇ ਦਾ ਇੰਨਾ ਕੀਤਾ, ਉਹ ਮੈਨੂੰ ਅੱਜ ਭੁੱਲ ਗਿਆ ਕਾਮਯਾਬ ਹੋ ਕੇ। ਦੋਸਤੋ, ਇੱਕ ਗੱਲ ਨਾ ਕੁਛ ਨਾ ਸਾਡੀ ਜ਼ਿੰਦਗੀ ਦੀਆਂ ਸੱਚਾਈਆਂ ਹੁੰਦੀਆਂ। ਜਿਵੇਂ ਮੰਨ ਲਓ ਹੁਣ ਅਸੀਂ ਇੱਕ ਬਹੁਤ ਸਿੰਪਲ ਜਿਹੀ ਗੱਲ ਲੈ ਕੇ ਚੱਲੀਏ ਕਿ ਮੌਤ ਹੈ, ਮੌਤ ਇੱਕ ਸੱਚਾਈ ਹੈ। ਹੁਣ ਜੇ ਕੋਈ ਬੰਦਾ ਇਹ ਕਹੀ ਜਾਵੇ ਵੀ ਨਹੀਂ ਜੀ ਨਹੀਂ, ਅਹ ਮਰਨਾ ਨਹੀਂ ਸੀ ਚਾਹੀਦਾ ਫਲਾਣਾ, ਉਹ- ਉਹਨੇ ਤਾਂ ਬਹੁਤ ਕੁਝ ਕੀਤਾ ਸੀ ਆਪਣੀ ਜ਼ਿੰਦਗੀ 'ਚ, ਉਹਨੂੰ ਮਰਨਾ ਨਹੀਂ, ਇੱਕ ਸੱਚਾਈ ਹੈ। ਇਸੇ ਤਰ੍ਹਾਂ ਨਾ ਜ਼ਿੰਦਗੀ ਦੀਆਂ ਕੁਝ ਸੱਚਾਈਆਂ ਸਾਡੀਆਂ ਹੋਰ ਹੈ। ਜਿਵੇਂ ਮੰਨ ਲਓ ਆਪਾਂ ਮੰਨ ਕੇ ਚੱਲੀਏ ਕਿ ਜਿਹੜੇ ਬੰਦੇ ਨੇ ਜਿਵੇਂ ਜਿਵੇਂ ਉਹਦੀ ਉਮਰ ਵਧਣੀ ਹੈ, ਜਿਵੇਂ ਜਿਵੇਂ ਉਹਨੇ ਬਜ਼ੁਰਗ ਹੋਣਾ ਹੈ ਨਾ, ਉਵੇਂ ਉਵੇਂ ਉਹਦੀ ਜਿਹੜੀ ਉਹਨੇ ਜਿੰਨੀ ਮਰਜ਼ੀ ਸਿਹਤ ਬਣਾਈ ਹੋਵੇ, ਜਿੰਨਾ ਮਰਜ਼ੀ ਜਿੰਮ ਜਾਂਦਾ ਹੋਵੇ, ਕੁਝ ਵੀ ਕਰਦਾ ਹੋਵੇ, ਜਿਵੇਂ ਜਿਵੇਂ ਉਮਰ ਢਲਦੀ ਜਾਣੀ ਹੈ, ਇਹ ਵੀ ਇੱਕ ਸੱਚਾਈ ਹੈ ਕਿ ਉਹਦੀ ਜਿਹੜੀ ਸਿਹਤ ਹੈ ਉਹ ਆਪਣੇ ਆਪ ਹੀ ਜੋ ਮਰਜ਼ੀ ਕਰੀ ਜਾਵੇ, ਜਿੰਨਾ ਮਰਜ਼ੀ ਸਿਹਤ ਦਾ ਧਿਆਨ ਰੱਖ ਲਵੇ ਉਹ, ਪਰ ਢ- ਢਲਦੀ ਉਮਰ ਦੇ ਹਿਸਾਬ ਨਾਲ ਉਹਨੇ ਢਲਦੇ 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 ਜਾਣਾ ਹੈ ਤੇ ਉਹਦੀ ਜਿਹੜੀ ਤਾਕਤ ਆ ਉਹ ਆਪਣੇ ਆਪ ਖਤਮ ਹੁੰਦੀ ਚਲੀ ਜਾਣੀ ਹੈ। ਜਿਵੇਂ ਇਹ ਜ਼ਿੰਦਗੀ ਦੀਆਂ ਸਾਡੀ ਦੀਆਂ ਸੱਚਾਈਆਂ ਨਾ, ਉਸੇ ਤਰ੍ਹਾਂ ਦੋ ਚਾਰ ਹੋਰ ਸੱਚਾਈਆਂ ਸਾਡੀ ਜ਼ਿੰਦਗੀ ਦੀਆਂ ਜਿਨ੍ਹਾਂ ਨੂੰ ਅਸੀਂ ਇੱਕ ਇੱਕ ਕਰਕੇ ਅਲੱਗ-ਅਲੱਗ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਉਹਦੇ ਵਿੱਚ ਜਿਹੜਾ ਅੱਜ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਹਾਂ, ਜਿਹੜਾ ਸਾ- ਸਾਡਾ ਬਿਨਾਂ ਮਤਲਬ ਤੋਂ ਅਸੀਂ ਟੈਨਸ਼ਨ ਲੈ ਕੇ ਬੈਠ ਜਾਂਦੇ ਹਾਂ ਕਈ ਵਾਰ, ਅਹ ਉਹਦੇ ਵਿੱਚ ਦੇਖੋ ਇਹ ਵੀ ਨਾ ਸਾਡੀ ਜ਼ਿੰਦਗੀ ਦੀ ਇੱਕ ਸੱਚਾਈ ਹੈ ਕਿ ਜਿਹੜੇ ਬੰਦੇ ਨੇ ਕਾਮਯਾਬ ਹੋਣਾ ਹੁੰਦਾ, ਦੇਖੋ ਕਾਮਯਾਬੀ ਕਦੇ ਵੀ ਸਿੰਗਲ ਬੰਦੇ ਦੀ ਨਹੀਂ ਹੁੰਦੀ, ਉਹਦਾ ਉਹਦਾ ਪਰਿਵਾਰ ਅਹ, ਦਾ ਯੋਗਦਾਨ ਹੁੰਦਾ, ਦੋਸਤਾਂ ਮਿੱਤਰਾਂ ਦਾ ਯੋਗਦਾਨ ਹੁੰਦਾ, ਅਹ, ਹੋਰ ਵੀ ਅਹ, ਮਤਲਬ ਜਿੰਨੇ ਵੀ ਪਰਸਨ, ਪਤਾ ਨਹੀਂ ਕਿੰਨੇ ਸੌਆਂ ਦੀ ਜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਦੇ 'ਚ ਯੋਗਦਾਨ ਹੁੰਦਾ ਕਿਸੇ ਬੰਦੇ ਦੀ ਕਾਮਯਾਬੀ ਦੇ ਵਿੱਚ। ਪਰ ਦੋਸਤੋ, ਇਹ ਵੀ ਇੱਕ ਜ਼ਿੰਦਗੀ ਦੀ ਸੱਚਾਈ ਹੈ ਕਿ ਜਿਹੜਾ ਬੰਦਾ ਜਦੋਂ ਜਿਵੇਂ ਜਿਵੇਂ ਕਾਮਯਾਬ ਹੁੰਦਾ ਜਾਂਦਾ ਹੈ, ਤਾਂ ਉਹਦਾ ਨਵਾਂ ਸਰਕਲ ਬਣਦਾ ਜਾਂਦਾ ਤੇ ਪਿਛਲਾ ਸਰਕਲ ਜਿਹੜਾ ਜੇ ਉਹ ਨਹੀਂ ਛੱਡਦਾ ਤਾਂ ਇੰਨਾ ਮੈਨੇਜ ਕਰਨਾ ਉਹਦੇ ਲਈ ਮੁਸ਼ਕਲ ਹੈ। ਤਾਂ ਜਿਵੇਂ ਜਿਵੇਂ ਵੀ ਇਹ ਚੱਲਦਾ, ਸਾਨੂੰ ਇਸ ਗੱਲ ਨੂੰ ਮੰਨ ਕੇ ਚੱਲਣਾ ਪਊਗਾ ਕਿ ਜੇ ਅਸੀਂ ਕਿਸੇ ਦੀ ਕਾਮਯਾਬੀ ਦੇ ਵਿੱਚ ਕੁਝ ਹਿੱਸਾ ਪਾ ਵੀ ਦਿੰਦੇ ਆ, ਮਾੜਾ ਮੋਟਾ ਅਹ ਕੁ- ਜ਼ਿਆਦਾ ਵੀ ਪਾ ਦਿੰਦੇ ਆ, ਤਾਂ ਉਹਦੇ ਵਿੱਚ ਕੋਈ ਐਡੀ ਅਹ, ਉਹਨੂੰ ਸਾਨੂੰ ਇਹ ਇਹ ਚੀਜ਼ ਨਹੀਂ ਲੈ ਕੇ ਚੱਲਣਾ ਚਾਹੀਦਾ। ਇੱਕ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦਾ ਇੱਕ ਹਿੱਸਾ ਹੈ ਕਿ ਜਿਵੇਂ ਜਿਵੇਂ ਕੋਈ ਬੰਦਾ ਕਾਮਯਾਬ ਹੁੰਦਾ ਜਾਂਦਾ, ਉਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਜੇ ਅਸੀਂ ਉਹਦੀ ਜਗ੍ਹਾ ਤੇ ਹੋਈਏ ਨਾ, ਤਾਂ ਸਾਡੇ ਲਈ ਵੀ ਮਤਲਬ ਮੁਸ਼ਕਲ ਹੋ ਜਾਂਦਾ ਸਾਰੇ ਕਾਸੇ ਨੂੰ ਸਾਂਭਣਾ। ਜਿਵੇਂ ਆਪਾਂ ਆਪਾਂ ਪੋਲੀਟਿਕਸ ਦੀ ਉਦਾਹਰਨ ਲੈ ਲਈਏ, ਪੋਲੀਟਿਕਸ ਦੇ ਵਿੱਚ ਜਦੋਂ ਬੰਦਾ ਵਿਰੋਧੀ ਧਿਰ 'ਚ ਹੁੰਦਾ ਜਾਂ ਉਦੋਂ ਉਦੋਂ ਨਾ ਉਹਦੇ ਕੋਲ ਉਨੇ ਕੰਮ ਨਹੀਂ ਹੁੰਦੇ ਜਿੰਨੇ ਮਤਲਬ ਜਾਂ ਉਹਦੀ ਪਾਰਟੀ ਵੈਸੇ ਹੀ ਚੱਲਦੀ ਹੁੰਦੀ ਹੈ, ਪਰ ਜਿਵੇਂ ਜਿਵੇਂ ਕਿਵੇਂ ਜਾ ਕੇ ਉਹ ਜਦੋਂ ਸੱਤਾ ਧਿਰ ਦੇ ਵਿੱਚ ਆ ਜਾਂਦਾ ਤਾਂ ਉਹਦੇ ਕੰਮ ਇੰਨੇ ਵੱਧ ਜਾਂਦੇ ਆ, ਚਾਹੇ ਉਹ ਐਮ ਐਲ ਏ ਬਣਦਾ, ਚਾਹੇ ਉਹ ਮੰਤਰੀ ਬਣਦਾ, ਭਾਵੇਂ ਕੁਝ ਵੀ ਬਣਦਾ। ਉਹ ਤੋਂ ਬਾਅਦ ਅਸੀਂ ਕਈ ਵਾਰ ਕਹਿਣ ਲੱਗ ਜਾਂਦੇ ਹਾਂ ਵੀ ਯਾਰ ਹੁਣ ਤਾਂ ਐਵੇਂ ਭੁੱਲ ਗਿਆ। ਨਹੀਂ, ਉਹਦੇ ਕੋਲ ਸਮਾਂ ਤਾਂ ਉਹੀ ਚੌਵੀ ਘੰਟੇ ਹੈ ਮੰਨ ਲਓ, ਪਰ ਉਹ ਉਹਨੂੰ ਸੰਭਾਲਣਾ, ਉਹਨੂੰ ਸਰਕਲ ਦੇ ਵਿੱਚ ਸਾਰਿਆਂ ਨੂੰ ਉਵੇਂ ਡੀਲ ਕਰਨਾ ਜਾਂ ਉਹ ਉਹਦੇ ਲਈ ਮੁਸ਼ਕਿਲ ਹੋ ਜਾਂਦਾ ਉਹਦੇ ਕੰਮਾਂ ਕਰਨ ਦੇ ਹਿਸਾਬ ਨਾਲ। ਸੋ ਕਿਤੇ ਨਾ ਕਿਤੇ ਜਾ ਕੇ ਸਾਨੂੰ ਇਹ ਜਿਹੜੀ ਬਿਨਾਂ ਮਤਲਬ ਤੋਂ ਅਸੀਂ ਟੈਨਸ਼ਨ ਲੈਂਦੇ ਆ, ਦੇਖੋ ਇਹ ਇੱਕ ਸੱਚਾਈ ਹੈ ਕਿ ਜਦੋਂ ਵੀ, ਜਿਵੇਂ ਮੈਂ ਪਹਿਲਾਂ ਸ਼ੁਰੂ ਸ਼ੁਰੂ ਚ ਕਿਹਾ ਵੀਡੀਓ ਦੇ ਵਿੱਚ ਕਿ ਜਿਵੇਂ ਹੀ ਉਹ ਕਹਿੰਦੇ ਵੀ ਜਦੋਂ ਜਿਵੇਂ ਹੀ ਦੀਵਾ ਬਲ ਜਾਂਦਾ ਹੈ ਨਾ ਪੂਰਾ, ਤਾਂ ਤੀਲ ਤੀਲਾਂ ਜਿਹੜੀਆਂ ਬਾਲੀਆਂ ਹੁੰਦੀਆਂ ਸੀ ਉਹ ਤੀਲਾਂ ਨੂੰ ਬੁਝਾ ਦਿੱਤਾ ਜਾਂਦਾ। ਤੇ ਇਸੇ ਕਰਕੇ ਅਗਰ ਅਸੀਂ ਉਹਨਾਂ ਬੰਦਿਆਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਜਿਨ੍ਹਾਂ ਦੀ ਗੱਲ ਅਸੀਂ ਕਰਦੇ ਹਾਂ ਕਿ ਉਹ ਤਰੱਕੀ ਕਰਕੇ ਸਾਨੂੰ ਭੁੱਲ ਗਿਆ, ਅਸੀਂ ਅਗਰ ਉਹਨਾਂ ਦੇ ਨਾਲ ਰਹਿਣਾ ਚਾਹੁੰਦੇ ਤਾਂ ਸਾਨੂੰ ਉਹਨਾਂ ਦੇ ਬਰਾਬਰ ਤਰੱਕੀ ਕਰਨੀ ਪਊਗੀ ਤਾਂ ਕਿ ਅਸੀਂ ਉਹਦੇ ਜਿਹੜਾ ਸਰਕਲ ਹੈ ਉਸ ਸਰਕਲ ਦੇ ਵਿੱਚ ਰਹੀਏ। ਪਰ ਜੇ ਅਸੀਂ ਇਹ ਕਹੀਏ ਕਿ ਸਾਡਾ ਗੈਪ ਬਹੁਤ ਪੈ ਗਿਆ, ਅਸੀਂ ਤਾਂ ਉਨੀ ਤਰੱਕੀ ਕਰ ਨਹੀਂ ਪਾਏ, ਕੋਈ ਵਿੱਚੋਂ ਨਿਕਲ ਕੇ ਬਹੁਤੀ ਤਰੱਕੀ ਕਰ ਗਿਆ, ਤਾਂ ਜਿਹੜਾ ਉਹ ਗੈਪ ਹੈ ਸਾਡੇ ਅੰਦਰ ਉਹ ਵਿੱਚ ਰਹਿਣਾ ਹੀ ਰਹਿਣਾ ਹੈ। ਸੋ ਇਸ ਕਰਕੇ ਜਾਂ ਤਾਂ ਆਪਣੇ ਆਪ ਦੀ ਤਰੱਕੀ ਹੀ ਇੰਨੀ ਕਰ ਲਓ ਕਿ ਉਹ ਸਰਕਲ ਦੇ ਵਿੱਚੋਂ ਤੁਸੀਂ ਕਦੇ ਬਾਹਰ ਨਾ ਜਾ ਸਕੋ, ਤੇ ਜਾਂ ਫਿਰ ਜਿਹੜਾ ਅਗਰ ਤੀਲਾ ਬਣ ਕੇ ਰਹਿਣਾ ਤਾਂ ਦੀਵਾ ਬਲਣ ਤੋਂ ਬਾਅਦ ਇਹਨਾਂ ਨੇ ਬੁਝਣਾ ਹੀ ਬੁਝਣਾ ਹੁੰਦਾ। ਇਹ ਜਿਹੜੀ ਜ਼ਿੰਦਗੀ ਦੀ ਇੱਕ ਅਟਲ ਸੱਚਾਈ ਹੈ, ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਨੂੰ ਢਾਲ ਲੈਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ।